ਪਿੰਡ ਪੰਡੋਰੀ ਕਾ ਦਵਿਖੇ ਮਾ ਚੰਦਪੁਰਨੀ ਮੰਦਰ ਜੀ ਦੇ ਆਸਥਾਨ ਤੇ ਸਮੂਹ ਨਗਰ ਨਿਵਾਸੀ ਗram ਪੰਚਾਇਤ ਪਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਮਾਂ ਦੁਰਗਾ ਅਸ਼ਟਮੀ ਮੌਕੇ ਧਾਰਮਿਕ ਅਤੇ ਲੰਗਰ ਪੰਡਾਰਾ ਸ਼ਰਦਾ ਪਾਵਨਾ ਨਾਲ ਕਰਵਾਇਆ ਗਿਆ ਇਸ ਮੌਕੇ ਮੁਖ ਸੇਵਾਦਾਰ ਇੰਦਰਜੀਤ ਸਿੰਘ ਮੰਡਲਾ ਨੇ ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਦੱਸਿਆ ਕਿ ਮਾਂ ਦੁਰਗਾ ਅਸ਼ਟਮੀ ਮੌਕੇ ਮਾਂ ਦੁਰਗਾ ਭਜਨ ਮੰਡਲੀ ਪੰਡੋਰੀ ਕਾ ਤੋਂ ਇਲਾਵਾ ਹੋਰ ਪੰਜਾਬ ਦੀਆਂ ਨਾਮਵਾਰ ਭਜਨ ਮੰਡਲੀਆਂ ਮਹਾਮਾਈ ਦੇ ਗੁੰਗਾਨ ਕੀਤੇ ਉਪਰੰਤ ਮਾਤਾ ਦੁਰਗਾ ਅਸ਼ਟਮੀ ਮੌਕੇ ਮਾਤਾ ਦੁਰਗਾ ਜੀ ਪੂਜਾ ਅਰਚਨਾ ਅਤੇ ਆਰਤੀ ਕੀਤੀ ਗਈ। ਉਹਨਾਂ ਦੱਸਿਆ ਕਿ ਸਾਲਾਨਾ ਧਾਰਮਿਕ ਸਮਾਗਮ ਅਤੇ ਮਾਤਾ ਦੁਰਗਾ ਅਸ਼ਟਮੀ ਮੌਕੇ ਕੰਜਕ ਦਾ ਪੂਜਨ ਕੀਤਾ ਗਿਆ। ਇਸ ਮੌਕੇ ਧਾਰਮਿਕ ਸਮਾਗਮ ਅਤੇ ਮਾਤਾ ਦੁਰਗਾ ਅਸ਼ਟਮੀ ਮੌਕੇ ਪ੍ਰਮੁੱਖ ਸਖਸ਼ੀਅਤਾਂ ਅਤੇ ਸਹਿਯੋਗੀਆਂ ਨੂੰ ਸਿਰਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਧਾਰਮਿਕ ਸਮਾਗਮ ਵਿੱਚ ਸਹਿਯੋਗ ਦੇਣ ਤੇ ਧੰਨਵਾਦ ਕੀਤਾ। ਇਸ ਮੌਕੇ ਪ੍ਰદાન 인ਦਰਜੀਤ ਸਿੰਘ ਮਾੜਲਾ ਸਰਬਜੀਤ ਸਿੰਘ ਖਜਾਂਜੀ ਕੁਲਵਿੰਦਰ ਸਿੰਘ ਅਜੇ ਕੁਮਾਰ ਰਾਜਵਿੰਦਰ ਤੰਬਰ ਇੰਦਰਜੀਤ ਸਿੰਘ ਫੋਰਮੈਨ ਵਿਨੋਦ ਕੁਮਾਰ ਕਾਲਿਆ ਅੰਮ੍ਰਿਤ ਕਾਲਿਆ ਰਾਜੂ ਕਾਲਿਆ ਜਗਰੂਪ ਸਿੰਘ ਜਗਮੀਤ ਚੰਦ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ ਇਸ ਮੌਕੇ ਪ੍ਰਬੰਧਕਾਂ ਨੇ ਦਸਿਆ ਕਿ ਮਾਂ ਦੁਰਗਾ ਅਸ਼ਟਮੀ ਮੌਕੇ ਸੰਗਤਾਂ ਲਈ ਲੰਗਰ ਪੰਡਾਰਾ ਤੁੱਟ ਵਰਤਿਆ ਗਿਆ ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰ ਨਿਧੀ ਵਿਸ਼ੇਸ਼ ਰਿਪੋਰਟ ਜਨਤਾ ਪੁਨੀ ਦਾ ਗੋਲ ਸਾਚੇ ਦਰਬਾਰ ਕੀ ਜੈ ਪਿੰਡ ਪੰਡੋਰੀ ਕਦ ਜ਼ਿਲ੍ਹਾ ਸ਼ਾਰਪੁਰ ਮਾ ਚੰਤ ਪੁਨੀ ਮੰਦਰ ਵਿੱਚ ਅੱਜ ਇੱਕ ਤਰੀਕ ਸ਼੍ਰੀ ਦੁਰਗਾ ਅਸ਼ਟਮੀ ਨੂੰ ਮਹਾ ਮਈ ਦੇ ਟੋਟ ਲੰਗਰ ਪੰਧਾਰੇ ਵਰਤਾਏ ਗਏ ਸਭ ਤੋਂ ਪਹਿਲਾਂ ਚਾਪ ਕੋੜੀਆਂ ਦਾ ਲੰਗਰ ਚਲਾਇਆ ਗਿਆ ਸੰਗਤਾਂ ਵਿੱਚ ਟੁੱਟ ਵਰਤਿਆ ਉਸ ਤੋਂ ਬਾਅਦ ਮਹਾ ਮਈ ਦਾ ਗੁਣ ਗਾਣ ਕੀਤਾ ਚੌਂਕੀ ਕੀਰਤਨ ਕੀਤਾ ਗਿਆ ਉਤੋਂ ਪ੍ਰੰਤ ਮਹਾਮਈ ਨੂੰ ਲੰਗਰਾਂ ਦੇ ਪ੍ਰਸ਼ਾਦਿਆਂ ਦੇ ਭੋਗ ਲਗਾਏ ਗਏ ਤੇ ਕੰਜਗਾ ਦਾ ਵੀ ਪੂਜਨ ਕੀਤਾ ਗਿਆ ਤੇ ਮਹਾਮਈ ਨੂੰ ਸਭ ਭਗਤਾਂ ਤੇ ਮਿਹਰ ਭਰਿਆ ਹੱਥ ਰੱਖ ਜਿਨ੍ਹਾਂ ਨੇ ਇਸ ਮਹਾਮੈਦੇ ਮੇਲੇ ਵਿੱਚ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਤੇ ਸਾਡੇ ਰਾਜਪਾਲ ਕਾਲੀਆ ਜੀ ਮਾਤਾ ਰਾਮਪਿਆਰੀ ਜੀ ਆਸ਼ਾ ਭੂਆਜੀ ਸਾਡੇ ਕਾਲਾ ਭਾਜੀ ਤਲੋਚਨ ਸਿੰਘ ਨਵਾਂ ਸ਼ਹਿਰ ਵਾਲੇ ਜੋ ਕਿ ਮਹਾਮੈਦੇ ਬੜੇ ਸੇਵਾ ਕਰਦੇ ਆ ਤੇ ਸਭ ਸੰਗਤਾਂ ਦਾ ਨਗਰ ਵਾਸੀਆਂ ਦਾ ਔਰ ਵੀ ਦੂਰ ਦਰਾਡੇ ਜਿੰਨੀ ਵੀ ਸੰਗਤਾਂ ਐਨ ਆਰ ਆਈ ਵੀਰ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਹਰ ਸੰਗਤ ਦਾ ਉਸ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਜੇਕਾਰਾ ਮਾ ਚਿੰਤਾ ਪੂਰੀ ਦਾ ਬੋਲ ਸਾਚੇ ਦਰਵਾਜ਼ੇ ਕੀ ਹੈ